Ludhiana West ਦੇ ਲੋਕਾਂ ਨੂੰ ਇੱਕ ਮੌਕਾ ਮਿਲਿਆ ਹੈ ਪੰਜਾਬ ਦੀ ਭਾਵਨਾਵਾਂ ਨੂੰ ਇੱਕ ਸਵਰੂਪ ਦੇਣ ਦਾ। ਪੰਜਾਬ ਦੇ ਲੋਕ ਨੱਕੋ ਨੱਕ ਅੱਜ ਆਏ ਬੈਠੇ ਹੈ ਅਰਾਜਕਤਾ ਤੋਂ, ਮਾਫੀਆ ਰਾਜ ਤੋਂ, ਗੁੰਡਾਗਰਦੀ ਤੋਂ, ਭ੍ਰਿਸ਼ਟਾਚਾਰ ਤੋਂ। ਇਹਨਾਂ ਸਾਰਿਆਂ ਤੋਂ ਛੁਟਕਾਰਾ ਪਾਉਣ ਵਾਸਤੇ ਅੱਜ ਇੱਕ ਸੁਨਹਿਰਾ ਮੌਕਾ Ludhiana ਵੈਸਟ ਦੇ ਲੋਕਾਂ ਨੂੰ ਮਿਲਿਆ ਹੈ। ਜਿਹੜਾ ਬਦਲਾਵ ਲੋਕ, ਪੰਜਾਬ ਦੇ ਲੋਕ ਇੱਕ ਵਾਰ ਫਿਰ ਤੋਂ ਭਾਲ ਰਹੇ ਹੈ, ਉਸ ਬਦਲਾਵ ਦੀ ਨੀਂਹ ਪੱਥਰ ਜਿਹੜਾ ਰੱਖਿਆ ਜਾਣਾ ਹੈ। ਆ ਇਕੱਲੇ ਇੱਕਮਾਤਰ ਜੀਵਨ ਗੁਪਤਾ ਜੀ ਜਾਂ BJP ਨਹੀਂ ਇੱਥੇ ਤੁਹਾਡੇ ਸਾਹਮਣੇ ਖੜੇ, ਆ ਇੱਕ ਬਦਲਾਵ ਦਾ ਸਰੂਪ ਖੜੇ ਹੈ ਜੀਵਨ ਗੁਪਤਾ ਜੀ, ਜਿਹੜਾ ਪੰਜਾਬ ਦੇਖਣਾ ਚਾਹੁੰਦਾ ਹੈ। ਅੱਜ ਪੰਜਾਬ ਦਾ ਭਵਿੱਖ ਸਾਰਿਆਂ ਨੇ ਦੇਖ ਲਿਆ ਵੀ ਆ ਜਿਹੜੀ ਆਪੋਜੀਸ਼ਨ ਪਾਰਟੀਆਂ ਜਿਨ੍ਹਾਂ ਨੇ ਗੋਡੇ ਟੇਕ ਰੱਖੇ ਹੈ ਪੰਜਾਬ ਸਰਕਾਰ ਦੇ ਸਾਹਮਣੇ, ਜਿਹੜੀ ਸਰਕਾਰ ਹੈ ਪੰਜਾਬ ਦੀ ਉਹ ਦਿੱਲੀ ਵਾਲੇ ਲੋਕਾਂ ਨੇ ਹਾਈਜੈਕ ਕਰ ਰੱਖੀ ਹੈ। ਉਸ ਹਾਈਜੈਕ ਸਰਕਾਰ ਤੋਂ, ਉਸ ਖਾਸ ਪਾਰਟੀ ਤੋਂ, ਕਿਉਂਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਕਹਿਣਾ ਵੀ ਇੱਕ ਮੈਂ ਸਮਝਦਾ ਆਮ ਆਦਮੀ ਦਾ ਅਪਮਾਨ ਕਰਨਾ ਹੈ, ਉਹਨਾਂ ਤੋਂ ਖਹਿੜਾ ਛੁਟਾਉਣ ਵਾਸਤੇ ਜੀਵਨ ਗੁਪਤਾ ਜੀ ਅੱਜ ਲੋਕਾਂ ਕੋਲ ਸਭ ਪਹੁੰਚੇ ਹੈ।
2027 ਦਾ ਜਿਹੜਾ ਹੈਗਾ ਨੀਂਹ ਪੱਥਰ ਹੋਊਗਾ?
ਨੀਂਹ ਪੱਥਰ ਹੈ ਸਾਹਿਬ। ਇਹਦੇ ਬਾਅਦ ਲੋਕਾਂ ਨੇ ਆਪਣੀ ਭਾਵਨਾਵਾਂ ਦੱਸਣੀ ਹੈ ਵੀ ਲੋਕ ਕਿਵੇਂ ਅੱਜ ਇਸ ਅਰਾਜਕਤਾ ਦੇ ਮਾਹੌਲ ਤੋਂ, ਭ੍ਰਿਸ਼ਟਾਚਾਰ ਦੇ ਮਾਹੌਲ ਤੋਂ, ਲਾਅਲੈਸਨੈਸ ਐਂਡ ਕਰਪਸ਼ਨ, ਉਸ ਤੋਂ ਬਚਣ ਵਾਸਤੇ ਲੋਕਾਂ ਨੇ ਬਦਲਾਅ ਦਾ ਰੂਪ ਜੀਵਨ ਗੁਪਤਾ ਜੀ ਖੜੇ ਸੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਲੀਡ ਤੁਹਾਡੀ ਸੀ ਉਹ ਤੋਂ ਵੱਧ ਲੀਡ ਹੋਊਗੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਤੁਸੀਂ
ਕੀ ਕਹਿਣਾ ਚਾਹੁੰਦੇ ਹੋ, ਇਸ ਤੋਂ ਵੱਧ ਲੀਡ ਹੋਊਗੀ ਜਿੰਨੀ ਤੁਹਾਡੀ ਲੀਡ?
ਦੇਖੋ, ਮੈਂ BJP ਤੇ ਲੁਧਿਆਣੇ ਦੇ ਮੇਰੇ ਪਰਿਵਾਰ ਤੋਂ ਮੈਂ ਉਹਨਾਂ ਦਾ ਧੰਨਵਾਦੀ ਹਾਂ, ਕਿਉਂਕਿ 18,000 ਤੇ ਲੀਡ ਮਿਲੀ ਸੀ BJP ਨੂੰ ਤੇ BJP ਦੇ ਵਰਕਰ ਨੂੰ ਜਾਖੜ ਸਾਹਿਬ ਹੋਣਾਂ ਨੇ, ਹਾਈ ਕਮਾਂਡ ਨੇ ਟਿਕਟ ਦਿੱਤੀ ਆ। ਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ 30-35 ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ BJP ਤੇ BJP ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ। ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। BJP ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਦੇਖੋ, ਜਿਸ ਤਰ੍ਹਾਂ ਸਾਡੇ ਸੂਬਾ ਪ੍ਰਧਾਨ ਜੀ ਨੇ ਦੱਸਿਆ ਔਰ ਸਾਡੇ ਕੇਂਦਰੀ ਮੰਤਰੀ ਜੀ ਨੇ ਦੱਸਿਆ ਕਿ ਵੱਡੇ ਵੱਡੇ, ਬਹੁਤ ਵੱਡੇ ਮਾਰਜਨ ਤੇ ਅਸੀਂ ਇਹ ਜ਼ਿਮਨੀ ਚੋਣ ਜਿੱਤਣ ਵਾਲੇ ਆ। ਔਰ ਪੰਜਾਬ ਦੇ ਵਿੱਚ ਬਦਲਾਅ ਦੀ ਗੱਲ ਤਾਂ ਇਹ ਕਰਦੇ ਸੀ, ਪੰਜਾਬ ਦੀ ਜਨਤਾ ਹੁਣ ਬਦਲਾਅ ਕਰੇਗੀ। ਪੰਜਾਬ ਦੀ ਜਨਤਾ ਨੇ ਇਹਨਾਂ ਨੂੰ 3.5 ਸਾਲ ਦੇਖ ਲਿਆ ਔਰ 3.5 ਸਾਲ ਦਾ ਜਿਹੜਾ ਇਹਨਾਂ ਦਾ ਰਿਕਾਰਡ ਹੈ, ਉਹ ਭ੍ਰਸ਼ਟਾਚਾਰ ਨਾਲ ਲਿਪਤ ਹੈ, ਨਸ਼ਿਆਂ ਨਾਲ ਲਿਪਤ ਹੈ, ਰੇਤੇ ਮਹਿੰਗੇ ਨਾਲ ਲਿਪਤ ਹੈ, ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੀ। ਇਹ ਸਾਰੀਆਂ ਚੀਜ਼ਾਂ ਪੰਜਾਬ ਦੀ ਜਨਤਾ ਦੇਖ ਰਹੀ ਹੈ ਔਰ Ludhiana ਪੱਛਮੀ ਦੇ ਵੋਟਰ ਪੰਜਾਬ ਦਾ ਨਵਾਂ ਇਤਿਹਾਸ ਲਿਖਣ ਜਾ ਰਹੇ ਹੈ। ਮੈਂ 2 ਦਿਨ ਤੋਂ ਆਪਣੇ ਇਸ ਇਲਾਕੇ ਦੀ ਜਨਤਾ ਨੂੰ ਮਿਲ ਰਿਹਾ, ਜਿੰਨਾ ਪਿਆਰ ਸਤਿਕਾਰ ਔਰ ਜਿੰਨਾ ਉਤਸ਼ਾਹ ਇਹਨਾਂ ਨੂੰ ਢਾਣ ਦੇ ਵਿੱਚ ਔਰ ਦੂਸਰੇ ਪਾਸੇ ਜਿਹੜੀ ਕਾਂਗਰਸ ਨੂੰ ਢਾਣ 'ਚ ਇਹਨਾਂ ਲੋਕਾਂ ਨੇ ਆਪਣੇ ਪੱਛਮੀ ਦੇ ਜਨਤਾ ਨੇ ਕਰਨਾ, ਉਹ ਤੁਹਾਡੇ ਸਾਹਮਣੇ ਆਏਗਾ। ਵੱਡੀ ਲੀਡ ਤੇ ਭਾਰਤੀ ਜਨਤਾ ਪਾਰਟੀ ਇਹ ਸੀਟ ਜਿੱਤ ਰਹੀ ਹੈ।